ਹੋਇਆ ਤੇਰੇ ਕੋਲ ਇੱਕ 10 ਮੰਗੇ ਨੇ ਤੇਰੇ ਕੋਲ ਵਧੀਆ।
ਇੱਧਰ ਲੱਗ ਰਹੀਆਂ ਨੇ ਲਾਈਨਾਂ, ਦੇਖੋ ਜੀ। ਆ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੇ ਆ, ਉਹ ਦੇਖੋ ਚਮਗਿੱਦੜ ਲਮਕ ਰਹੇ, ਉਹ ਦਰਖਤਾਂ ਤੀਕਰ ਨੇ, ਉਹ ਗਾਹਾਂ ਹਰੇ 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 ਦਰਖਤ। ਤੇ ਸਾਡੇ ਚਾਚੇ ਦਾ ਹੋਇਆ ਸੀ ਵਿਆਹ ਤੇ ਉਹਨਾਂ ਦੀ ਅੱਜ ਭੇਲੀ ਵੀ ਚਾੜਨੀ ਆ।
ਇਹਨਾਂ ਨੇ ਆਣਾ ਨਹੀਂ ਮੇਰੇ।
ਤੇ ਹੁਣ ਵਿਆਹ ਦੀ ਭੇਲੀ ਚਾੜਦੇ ਨੇ ਜੀ। ਆ ਲੜ ਪਿਆ ਝੂਲੇ ਪਿੱਛੇ, ਗੁੱਸੇ ਹੋ ਗਿਆ, ਕਹਿੰਦਾ ਝੂਟੇ ਘੱਟ ਦਵਾਏ ਨੇ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਹੈਗੀ ਆ ਤਰੀਕ 26 ਫਰਵਰੀ ਤੇ ਅੱਜ ਹੈਗੀ ਆ ਸ਼ਿਵਰਾਤਰੀ ਤੇ ਅੱਜ ਅਸੀਂ ਜਾਵਾਂਗੇ ਦੋਹਲੇ ਪਿੰਡ ਸ਼ਿਵਰਾਤਰੀ ਤੇ। ਤੇ ਉੱਥੇ ਇੱਕ ਪ੍ਰਾਚੀਨ ਮੰਦਿਰ ਆ ਤੇ ਤੁਹਾਨੂੰ ਦਿਖਾਵਾਂਗੇ ਸ਼ਿਵਰਾਤਰੀ ਦਾ ਮੇਲਾ ਤੇ ਮਤਲਬ ਉੱਥੇ ਮੇਲਾ ਭਰਦਾ ਹਰੇਕ ਸਾਲ ਤੇ ਹਰ ਸਾਲ ਦੀ ਵਾਂਗੂ ਅੱਜ ਅਸੀਂ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਤੇ ਤੁਹਾਨੂੰ ਉੱਥੇ ਦੀਆਂ ਰੌਣਕਾਂ ਦਿਖਾਵਾਂਗੇ। ਤੇ ਚਲੋ ਮਿਲਦੇ ਆ ਫਿਰ ਮੇਲੇ 'ਚ। ਹਾਂ ਵੀ ਮਿੱਤਰੋ, ਪਹੁੰਚ ਚੁੱਕੇ ਹਾਂ ਦੋਹਲੇ ਹੁਣ ਤੇ ਤੁਹਾਨੂੰ ਕਰਾਉਣਾ ਦਰਸ਼ਨ ਮੰਦਿਰ ਦੇ। ਤੇ ਹੁਣ ਲਵਾਂਗੇ ਬੇਰ ਆਪਾਂ ਜੀ। ਬੇਰਾਂ ਅੰਦਰ ਮੱਥਾ ਟੇਕਦੇ ਆ ਅਸੀਂ ਪ੍ਰਾਚੀਨ ਸ਼ਿਵ ਮੰਦਿਰ ਦੋਹਲੇ ਦਾ। ਇੱਧਰ ਹੀ ਜੋੜਾ ਘਰ ਤੇ ਕਰਾਉਣਾ ਸੀ ਹੁਣ ਬੂਟ ਜਮਾ।
ਲਾ ਜੀ ਆਪਾਂ।
ਆ ਵੀ ਮਿੱਤਰੋ, ਬੂਟ ਕਰਾਤੇ ਜਮਾ ਇੱਧਰ ਤੇ ਹੁਣ ਇੱਧਰ ਜਾਂਦੇ ਹਾਂ, ਹੱਥ ਹੁੱਥ ਧੋ ਕੇ ਆਉਣੇ ਆ। ਤੇ ਦਿਖਾਉਣਾ ਤੁਹਾਨੂੰ ਅੱਗੇ ਅੱਗੇ, ਦੇਖਦੇ ਜਾਇਓ। ਹਾਂਜੀ ਮਿੱਤਰੋ, ਸਾਰੇ ਹੁਣ ਤਿਆਰ ਨੇ ਤੇ ਸਾਡੇ ਚਾਚੇ ਦਾ ਹੋਇਆ ਸੀ ਵਿਆਹ ਤੇ ਉਹਨਾਂ ਦੀ ਅੱਜ ਭੇਲੀ ਵੀ ਚਾੜਨੀ ਆ।
ਇਹਨਾਂ ਨੇ ਆਣਾ ਨਹੀਂ ਮੇਰੇ, ਮੈਨੂੰ ਪਤਾ।
ਤੇ ਚਲੋ ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਣੇ ਆ।
ਨਾ ਇੱਧਰ ਭੀੜ ਨਹੀਂ ਹੈਗੀ।
ਲੱਗ ਗਏ ਆ ਜੀ ਲਾਈਨ 'ਚ ਹੁਣ।
ਹਾਂਜੀ ਮਿੱਤਰੋ, ਹੁਣ ਤਿਲਕ ਲਵਾ ਕੇ ਆਪਾਂ ਚੱਲਦੇ ਹਾਂ ਅੱਗੇ ਦੂਜੇ ਮੰਦਿਰ 'ਚ ਮੱਥਾ ਟੇਕਣ। ਇੱਧਰ ਲੱਗ ਰਹੀਆਂ ਨੇ ਲਾਈਨਾਂ, ਦੇਖੋ ਜੀ।
ਹੁਣ ਚੱਕ ਲਓ ਗੜਵੀ।
ਹੁਣ ਆ ਗਏ ਸੀ ਤੀਜੀ ਜਗ੍ਹਾ ਤੇ। ਇੱਥੇ ਬਣੀਆਂ ਹੋਈਆਂ ਨੇ ਸਮਾਧੀਆਂ, ਜਿੰਨੇ ਵੀ ਬਾਬੇ ਰਹੇ ਨੇ ਉਹਨਾਂ ਦੀ ਉਰੇ ਸਮਾਧੀਆਂ ਨੇ ਸਾਰੀਆਂ। ਤੇ ਹੁਣ ਵਿਆਹ ਦੀ ਭੇਲੀ ਚਾੜਦੇ ਨੇ ਜੀ। ਆਹ ਨੇ ਸਮਾਧਾਂ ਜੀ, ਜਿੰਨੇ ਵੀ ਉਰੇ ਬਾਬੇ ਰਹੇ ਨੇ।
ਪਾਣੀ ਚਾੜ।
ਇਹ ਹੈ ਜੀ ਪ੍ਰਾਚੀਨ ਸ਼ਿਵ ਮੰਦਿਰ ਪਿੰਡ ਦੋਹਲੇ ਦਾ ਜੀ। ਆਹ ਦੇਖੋ ਅੱਕ ਕਿੱਡਾ ਵੱਡਾ, ਜਿਹੜਾ ਆਪਣੇ ਆਮ ਪਿੰਡਾਂ 'ਚ ਹੋ ਜਾਂਦਾ ਹੁੰਦਾ ਅੱਕ, ਦੇਖੋ ਜੀ ਕਿੱਡਾ ਵੱਡਾ ਹੋਇਆ।
ਆਣੀ ਜੀ ਉਰੇ ਦੋਹਲੇ ਮੰਦਿਰ ਦੇ ਬਾਬਾ ਜੀ, ਹੈੱਡ ਬਾਬਾ। ਇੱਧਰ ਪ੍ਰਸ਼ਾਦ ਮਿਲਦਾ ਜੀ। ਇੱਧਰ ਪੂਜਾ ਚੱਲ ਰਹੀ ਹੈ ਜੀ। ਤੇ ਤੁਹਾਨੂੰ ਇੱਕ ਆਹ ਦਰਖਤ ਦਿਖਾਉਣੇ ਆ। ਆਹ ਦੇਖੋ, ਇਹਦੇ ਇਸ ਤਰ੍ਹਾਂ ਦਾ ਫਰੂਟ ਜਿਹਾ ਲੱਗਿਆ ਹੋਇਆ ਹੈਗਾ। ਕਲਪ ਦਾ ਦਰਖਤ ਕਹਿੰਦੇ ਨੇ ਇਹਨੂੰ, ਕਲਪ ਦਾ ਬ੍ਰਿਕਸ਼ ਮੰਨਿਆ ਜਾਂਦਾ ਵੀ ਇਹਦੇ ਥੱਲੇ ਖੜ ਕੇ ਕੋਈ ਸੱਚੇ ਦਿਲੋਂ ਕਾਮਨਾ ਮੰਗੋਗੇ ਤਾਂ ਪੂਰੀ ਹੋਊਗੀ। ਆਹ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੇ ਆ, ਉਹ ਦੇਖੋ ਚਮਗਿੱਦੜ ਲਮਕ ਰਹੇ। ਉਹ ਦਰਖਤਾਂ ਦੇ ਨੇ, ਉਹ ਗਾਹਾਂ ਹਰੇ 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 ਦਰਖਤ ਨੇ ਜਿਹੜੇ ਉੱਤੇ ਲਮਕ ਰਹੇ ਨੇ। ਆਹ ਦੇਖੋ, ਆਹ ਉੱਡੇ ਫਿਰਦੇ ਨੇ। ਇਹ ਇੱਕ ਟਾਈਪ ਨਾਲ ਬਹੁਤ ਵਧੀਆ ਮਾਹੌਲ ਆ ਉਰੇ ਮੰਦਿਰ ਦਾ, ਪਵਿੱਤਰਤਾ ਜਾਂ ਮਾਹੌਲ ਕਹਿ ਸਕਦੇ ਹਾਂ ਆਪਾਂ, ਸ਼ਾਂਤੀ ਵਾਲਾ ਮਾਹੌਲ ਕਹਿ ਸਕਦੇ ਹਾਂ। ਉਰੇ ਜੀਵ ਜੰਤੂ ਬਹੁਤ ਰਹਿੰਦੇ ਨੇ, ਮੈਂ ਸੁਣਿਆ ਹੈਗਾ ਵੀ ਉਰੇ ਰਹਿੰਦੇ ਨੇ। ਹਾਂਜੀ ਮਿੱਤਰੋ, ਆਹ ਆ ਗਿਆ ਲੰਗਰ ਹਾਲ ਤੇ ਇੱਧਰ ਮਿਲਦੀਆਂ ਨੇ ਪੂਰੀਆਂ ਤੇ ਉਧਰ ਲੱਗਿਆ ਹੋਇਆ ਪਕੌੜਿਆਂ ਦਾ ਲੰਗਰ। ਆ ਜਗ੍ਹਾ ਅਨਾਉਂਸਮੈਂਟਾਂ ਵਾਲੀ ਜੀ ਤੇ ਆਹ ਲੱਗਿਆ ਲਾਈਨ ਪਕੌੜਿਆਂ ਦੇ ਵਾਸਤੇ।
ਇੱਕ ਹੋਰ ਸਾਡੀ ਪਿਆਰੀ ਗੁੜੀਆ ਦੇ ਵੱਲੋਂ 100 ਰੁਪਏ ਦਾਨ ਮਹਾ ਕਲਿਆਣ। ਇੱਕ ਹੋਰ 20 ਲੱਖ ਦਾ ਦਾਨ ਆ ਜਾ। ਇੱਕ ਹੋਰ 10 ਲੱਖ ਦਾ ਦਾਨ ਮਹਾ ਕਲਿਆਣ ਕੋ ਤਰੱਕੀ ਬਗਵਾਨ
ਇੱਧਰ ਲੱਗਿਆ ਹੋਇਆ ਜੀ ਲੰਗਰ ਖੀਰ ਦਾ।
20 ਲੱਖ ਦਾ ਦਾਨ ਮਹਾ ਕਲਿਆਣ ਕੋ ਤਰੱਕੀ ਕਰਨਾ। ਇੱਕ ਹੋਰ 20 ਲੱਖ ਦਾ ਦਾਨ।
ਹਾਂ ਵੀ ਮਿੱਤਰੋ, ਹੁਣ ਆਪਾਂ ਦਰਸ਼ਨ ਕਰ ਲਏ ਨੇ ਤੇ ਪ੍ਰਸ਼ਾਦਾ ਪਾਣੀ ਛਕ ਕੇ, ਬੂਟ ਬਾਟ ਪਾ ਕੇ ਹੁਣ ਚੱਲਦੇ ਆਪਾਂ ਮੇਲਾ ਦੇਖਣ। ਆ ਮੰਦਿਰ ਦੇ ਨਾਲ ਹੀ ਇੱਧਰ ਲੱਗੇ ਹੋਏ ਨੇ ਝੂਲੇ ਛੋਟੇ ਬੱਚਿਆਂ ਦੇ ਵਾਸਤੇ, ਇੱਧਰ ਖਾਣ ਪੀਣ ਦੀਆਂ ਆਈਟਮਾਂ ਲੱਗੀਆਂ ਹੋਈਆਂ ਨੇ। ਦੇਖੋ ਫਿਰ ਮੈਰੀ ਗੋ ਰਾਉਂਡ ਬਣਾਏ ਹੋਏ, ਇਹੀ ਹੁੰਦੀਆਂ ਨੇ ਰੌਣਕਾਂ। ਆ ਭਾਲੂ ਜਿਹੇ ਵਾਲੇ ਝੂਲੇ ਜੇ। ਆ ਚੜ੍ਹ ਤੇ ਸਾਡੇ ਵਾਲੇ ਜਵਾਕ ਜੀ।
ਆ ਲੜ ਪਿਆ ਝੂਲੇ ਪਿੱਛੇ, ਗੁੱਸੇ ਹੋ ਗਿਆ, ਕਹਿੰਦਾ ਝੂਟੇ ਘੱਟ ਦਵਾਏ ਨੇ। ਗੁੱਸੇ ਹੋ ਗਿਆ ਜਵਾਕ ਸਾਡੇ ਵਾਲਾ। ਕਰ ਲਿਆਂਦਾ ਜਵਾਕ ਖੁਸ਼। ਇੱਧਰ ਦੇਖ, ਬੈਠੇ ਹੁਣ ਸਾਰੇ ਥੱਕੇ ਹੋਏ। ਹਾਂ ਵੀ ਮਿੱਤਰੋ, ਹੁਣ ਅਸੀਂ ਆ ਗਏ ਦਰਸ਼ਨ ਕਰਕੇ ਤੇ ਹੁਣ ਜਾ ਰਹੇ ਹਾਂ ਘਰ ਵੱਲ ਨੂੰ। ਤੇ ਆ ਦੇਖੋ ਇੱਧਰ ਮੇਲਾ, ਤੇ ਤੁਰੇ ਜਾ ਰਹੇ ਹਾਂ ਤੇ ਮਿਲਦੇ ਹਾਂ ਹੁਣ ਘਰੇ ਆ ਕੇ। ਓਕੇ ਜੀ।